ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੀ ਟੀਮ ਬਣ ਕੇ ਜਦੋਂ ਕੰਮ ਕਰਦੇ ਨੇ ਤੇ ਫਿਰ ਜਿੱਤ ਬਖਸ਼ਿਸ਼ ਹੁੰਦੀ ਹੈ ਪ੍ਰਮਾਤਮਾ ਵੱਲੋਂ। ਬਹੁਤ ਗਿਣਤੀ ਪਚਵੰਜਾ ਪਰਸੈਂਟ ਵਾਰਡ ਅਸੀਂ ਜਿੱਤੇ ਤੇ ਹੁਣ ਪ੍ਰਧਾਨਾਂ ਤੇ ਮੇਅਰਾਂ ਦੀ ਇਲੈਕਸ਼ਨ ਦੇ ਵਿੱਚ ਛਿਆਲੀ ਸ਼ਹਿਰਾਂ ਦੇ ਵਿੱਚੋਂ ਪੈਂਤੀ ਦੇ ਵਿੱਚ ਇਲੈਕਸ਼ਨ ਹੋਈ ਹੈ ਮੇਅਰ ਔਰ ਪ੍ਰਧਾਨਾਂ ਦੀ, ਤੇ ਪੈਂਤੀ ਦੇ ਪੈਂਤੀ ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਸਾਥੀ ਨੇ ਉਹ ਮੇਅਰ ਜਾਂ ਪ੍ਰਧਾਨ ਬਣੇ ਨੇ। ਹੰਡਰਡ ਪਰਸੈਂਟ ਡਿਵੈਲਪਮੈਂਟ ਜਿਹੜੀ ਉਹ ਹੋਏਗੀ ਜੀ ਜਦੋਂ ਇਕੱਠੇ ਹੋ ਕੇ ਸਾਫ਼ ਨੀਅਤ ਤੇ ਨੀਤੀ ਦੇ ਨਾਲ ਕੰਮ ਕਰਾਂਗੇ ਤੇ ਡੈਫੀਨੇਟਲੀ ਲੋਕਾਂ ਨੂੰ ਉਹਦਾ ਲਾਹਾ ਮਿਲਣਾ ਹੀ ਮਿਲਣਾ।
ਮੇਰੇ ਜਿੰਨੇ ਵੀ ਵੀਰ, ਮੇਰੀਆਂ ਭੈਣਾਂ ਜੋ ਕੌਂਸਲਰ ਬਣੇ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਅਸੀਂ ਲੁਧਿਆਣੇ ਦੀ ਡਿਵੈਲਪਮੈਂਟ ਤੇ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ ਕਰਾਂਗੇ। ਅਸੀਂ ਇਕੱਠੇ ਹੋ ਕੇ ਪਚਾਨਵੇਂ ਦੇ ਪਚਾਨਵੇਂ ਵਾਰਡਾਂ ਨੂੰ ਇਸ ਤਰ੍ਹਾਂ ਨਾਲ ਬਦਲਾਂਗੇ ਕਿ ਵਾਕਈ ਪੰਜਾਬ ਦੇ ਵਿੱਚ ਇਹ ਇਤਿਹਾਸ ਵਾਕਈ ਦੁਬਾਰਾ ਰਚਿਆ ਜਾਏਗਾ ਕਿ ਲੁਧਿਆਣੇ ਦਾ ਕੰਮ ਜਿਹੜਾ ਉਹ ਨੰਬਰ ਵਨ ਤੇ ਹੋਏ।
ਵਿਰੋਧੀਆਂ ਨੂੰ ਕਹਿਣਾ ਚਾਹੂੰਗਾ ਕਿ ਪੋਜ਼ਿਟਿਵ ਔਰ ਕੰਸਟਰਕਟਿਵ ਆਪੋਜੀਸ਼ਨ ਦਾ ਰੋਲ ਲੰਬਾ ਸਮਾਂ ਅਦਾ ਕਰਨ ਦੇ ਲਈ ਉਹ ਤਿਆਰ ਰਹਿਣਾ।
ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਲੈਟ them be. ਸਾਡਾ ਕੰਮ ਸਿਰਫ ਇੱਕੋ ਹੀ ਹੈ, ਡਿਵੈਲਪਮੈਂਟ ਦੇ ਮੁੱਦੇ ਨੂੰ ਆਪਾਂ ਲੈ ਕੇ ਚੱਲੀਏ, ਆਲੇ ਦੁਆਲੇ ਨਾ ਦੇਖਦੇ ਹੋਏ ਸਿਰਫ ਆਪਾਂ ਲੁਧਿਆਣਾ ਵਾਸੀਆਂ ਵਾਸਤੇ, ਲੁਧਿਆਣੇ ਵਾਸਤੇ ਕੰਮ ਕਰੀਏ।
ਸਿਰਫ ਔਰ ਸਿਰਫ ਬੀਜੇਪੀ ਦਾ ਇੱਕੋ ਹੀ ਕੰਮ ਹੈ ਕਿ ਉਹਨਾਂ ਕੋਲੇ ਕੋਈ ਕੋਈ ਕ੍ਰਿਮੀਨਲ ਰਿਕਾਰਡ ਵਾਲਾ ਆ ਜੇ, ਉਹਨੂੰ ਤਾਂ ਉਹ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਸਾਫ਼ ਸੁਥਰਾ ਕਰਾ ਦਿੰਦੇ ਨੇ, ਸਾਡੇ ਸਾਫ਼ ਸੁਥਰੇ ਬੰਦਿਆਂ ਨੂੰ ਵੀ ਉਹ ਕ੍ਰਿਮੀਨਲ ਦੱਸਦੇ ਨੇ। ਸੋ ਇਹਦਾ ਬੀਜੇਪੀ ਨਾਲੋਂ ਵੱਧ ਫਿਕਰ ਦਿੱਲੀ ਦੇ ਲੋਕਾਂ ਨੂੰ ਹੈ ਤੇ ਮੂੰਹ ਤੋੜੋਂ ਜਵਾਬ ਬੀਜੇਪੀ ਨੂੰ ਦਿੱਲੀ ਦੇ ਵਿੱਚ ਹੀ ਮਿਲ ਜਾਏ। ਬਿਕਰਮ ਮਜੀਠੀਆ ਜੀ ਨੂੰ ਫੋਬੀਆ ਹੋਇਆ ਹੋਇਆ ਹੈ ਆਮ ਆਦਮੀ ਪਾਰਟੀ ਦਾ, ਜੇ ਇੰਨਾ ਹੀ ਧਿਆਨ ਉਹ Akali Dal ਦੇ ਸਰਵਾਈਵਲ ਵੱਲ ਲਾ ਦੇਣ ਤਾਂ ਬਿਹਤਰ ਹੋਏਗਾ। ਇੱਕ ਪਰਿਵਾਰ ਦੀ ਤਰ੍ਹਾਂ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੀ ਟੀਮ ਬਣ ਕੇ ਜਦੋਂ ਕੰਮ ਕਰਦੇ ਨੇ ਤੇ ਫਿਰ ਜਿੱਤ ਬਖਸ਼ਿਸ਼ ਹੁੰਦੀ ਹੈ ਪ੍ਰਮਾਤਮਾ ਵੱਲੋਂ। ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੀ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ ਕੇਜਰੀਵਾਲ ਸਾਹਿਬ ਉਹਨਾਂ ਨੇ, ਛਿਆਲੀ ਸ਼ਹਿਰਾਂ ਦੀਆਂ ਚੋਣਾਂ ਸੀਗੀਆਂ ਕਾਰਪੋਰੇਸ਼ਨ ਤੇ ਕਮੇਟੀ ਦੀਆਂ, ਤੇ ਉਹਨਾਂ ਦੇ ਵਿੱਚੋਂ ਬਹੁਤ ਗਿਣਤੀ ਪਚਵੰਜਾ ਪਰਸੈਂਟ ਵਾਰਡ ਅਸੀਂ ਜਿੱਤੇ ਤੇ ਹੁਣ ਪ੍ਰਧਾਨਾਂ ਤੇ ਮੇਅਰਾਂ ਦੀ ਇਲੈਕਸ਼ਨ ਦੇ ਵਿੱਚ ਛਿਆਲੀ ਸ਼ਹਿਰਾਂ ਦੇ ਵਿੱਚੋਂ ਪੈਂਤੀ ਦੇ ਵਿੱਚ ਇਲੈਕਸ਼ਨ ਹੋਈ ਹੈ ਮੇਅਰ ਔਰ ਪ੍ਰਧਾਨਾਂ ਦੀ, ਤੇ ਪੈਂਤੀ ਦੇ ਪੈਂਤੀ ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਸਾਥੀ ਨੇ ਉਹ ਮੇਅਰ ਜਾਂ ਪ੍ਰਧਾਨ ਬਣੇ ਨੇ। ਸੋ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਇਹ ਮਜ਼ਬੂਤੀ ਹੁਣ ਲੋਕਾਂ ਦੇ ਲਈ ਕਿੰਨੀ ਕੁ ਫਾਇਦੇਮੰਦ ਰਹਿਣ ਵਾਲੀ ਹੈ, ਖਾਸ ਤੌਰ ਤੇ ਹੁਣ ਲੁਧਿਆਣਾ ਦੇ ਵਿੱਚ ਕਿੰਨੀ ਕੁ ਡਿਵੈਲਪਮੈਂਟ ਨੂੰ ਦੇਖਦੇ ਹੋ?
ਹੰਡਰਡ ਪਰਸੈਂਟ ਡਿਵੈਲਪਮੈਂਟ ਜਿਹੜੀ ਉਹ ਹੋਏਗੀ ਜੀ ਜਦੋਂ ਇਕੱਠੇ ਹੋ ਕੇ ਸਾਫ਼ ਨੀਅਤ ਤੇ ਨੀਤੀ ਦੇ ਨਾਲ ਕੰਮ ਕਰਾਂਗੇ ਤੇ ਡੈਫੀਨੇਟਲੀ ਲੋਕਾਂ ਨੂੰ ਉਹਦਾ ਲਾਹਾ ਮਿਲਣਾ ਹੀ ਮਿਲਣਾ।
ਸੋ ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ?
ਵਿਰੋਧੀਆਂ ਨੂੰ ਕਹਿਣਾ ਚਾਹੂੰਗਾ ਕਿ ਪੋਜ਼ਿਟਿਵ ਔਰ ਕੰਸਟਰਕਟਿਵ ਆਪੋਜੀਸ਼ਨ ਦਾ ਰੋਲ ਲੰਬਾ ਸਮਾਂ ਅਦਾ ਕਰਨ ਦੇ ਲਈ ਉਹ ਤਿਆਰ ਰਹਿਣਾ।
ਸਰ, ਦਿੱਲੀ ਇਲੈਕਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਸਰ, ਲੁਧਿਆਣਾ ਵਾਸਤੇ ਕੀ?
ਦਿੱਲੀ ਇਲੈਕਸ਼ਨ ਬੀਜੇਪੀ ਆਰੋਪ ਲਾਇਆ ਕਿ ਸੱਠ percent Aam Aadmi Party candidate criminal record ਵਾਲੇ ਆ ਦਿੱਲੀ 'ਚ।
ਕੀ ਜੀ?
ਭਾਜਪਾ ਆਰੋਪ ਹੈ ਕਿ ਦਿੱਲੀ ਵਿੱਚ ਜਿਹੜੇ ਆਮ ਆਦਮੀ ਕੈਂਡੀਡੇਟ ਨੇ, ਸੱਠ ਪਰਸੈਂਟ ਜਿਹੜੇ ਕ੍ਰਿਮੀਨਲ ਰਿਕਾਰਡ ਵਾਲੇ ਨੇ, ਬੀਜੇਪੀ ਨੇ ਆਰੋਪ ਲਾਇਆ ਸਰ।
ਦੇਖੋ, ਇਸ ਤਰ੍ਹਾਂ ਹੈ ਕਿ ਇਹ ਤਾਂ ਉਹਨਾਂ ਨੂੰ ਪੰਜ ਤਰੀਕ ਨੂੰ ਲੋਕਾਂ ਨੇ ਦੱਸ ਦੇਣਾ ਕਿ ਕਿਹੋ ਜਿਹੇ ਰਿਕਾਰਡ ਵਾਲੇ ਉਮੀਦਵਾਰ ਜਿਹੜੇ ਆਮ ਆਦਮੀ ਪਾਰਟੀ ਨੇ ਉਤਾਰੇ ਨੇ। ਸੋ ਜੇ ਉਹ ਸਿਰਫ ਔਰ ਸਿਰਫ ਬੀਜੇਪੀ ਦਾ ਇੱਕੋ ਹੀ ਕੰਮ ਹੈ ਕਿ ਉਹਨਾਂ ਕੋਲੇ ਕੋਈ ਕੋਈ ਕ੍ਰਿਮੀਨਲ ਰਿਕਾਰਡ ਵਾਲਾ ਆ ਜੇ, ਉਹਨੂੰ ਤਾਂ ਉਹ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਸਾਫ਼ ਸੁਥਰਾ ਕਰਾ ਦਿੰਦੇ ਨੇ। ਸਾਡੇ ਸਾਫ਼ ਸੁਥਰੇ ਬੰਦਿਆਂ ਨੂੰ ਵੀ ਉਹ ਕ੍ਰਿਮੀਨਲ ਦੱਸਦੇ ਨੇ। ਸੋ ਇਹਦਾ ਬੀਜੇਪੀ ਨਾਲੋਂ ਵੱਧ ਫਿਕਰ ਦਿੱਲੀ ਦੇ ਲੋਕਾਂ ਨੂੰ ਹੈ ਤੇ ਮੂੰਹ ਤੋੜਵਾਂ ਜਵਾਬ ਬੀਜੇਪੀ ਨੂੰ ਦਿੱਲੀ ਦੇ ਵਿੱਚ ਹੀ ਮਿਲ ਜਾਏ।
ਸਰ, ਕਿਹੋ ਜਿਹਾ ਲੱਗਦਾ, ਕਿਹੋ ਜਿਹਾ ਰਹੇਗਾ ਪੂਰਾ ਰਿਜ਼ਲਟ ਤੁਹਾਨੂੰ ਲੱਗਦਾ?
ਹੰਡਰਡ ਪਰਸੈਂਟ ਚੌਥੀ ਵਾਰੀ Arvind kejriwal ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਬਹੁਮਤ ਦੇ ਵਿੱਚ ਆ ਰਹੀ ਹੈ, ਸਰਕਾਰ ਬਣਾਉਣ ਜਾ ਰਹੀ ਹੈ।
ਸਰ, ਅਮਨ ਅ, ਅ, ਬਿਕਰਮ ਮਜੀਠੀਆ ਵੱਲੋਂ ਇੱਕ ਟਵੀਟ ਕੀਤਾ ਗਿਆ, ਕਹਿੰਦੇ ਨੇ ਕਿ ਦਿੱਲੀ ਦੇ ਇੱਕ ਬੰਦੇ ਨੂੰ ਐਡਵਾਈਜ਼ਰ ਲਗਾਇਆ ਗਿਆ ਸੀਐਮ ਦਾ ਤੇ ਉਹਨੂੰ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਗਈ, ਅੱਸੀ ਨੱਬੇ ਬੰਦੇ ਜਿਹੜੇ ਆ ਸਿਕਿਉਰਿਟੀ ਦੇ ਦਿੱਤੇ ਗਏ ਆ ਤੇ ਉਹ ਸ਼ਖਸ ਹੈ ਜਿਹਨੇ ਸਵਾਤੀ ਮਾਲੀਵਾਲ ਦੇ ਨਾਲ ਜਿਹਨਾਂ ਦਾ ਕੇਸ ਚੱਲਦਾ ਪਿਆ।
ਬਿਕਰਮ ਮਜੀਠੀਆ ਜੀ ਨੂੰ ਫੋਬੀਆ ਹੋਇਆ ਹੋਇਆ ਹੈ ਆਮ ਆਦਮੀ ਪਾਰਟੀ ਦਾ। ਸੋ ਇਸ ਕਰਕੇ ਉਹਨਾਂ ਨੂੰ ਮੈਂ ਇਹ ਕਹੂੰਗਾ ਕਿ ਸਾਡੇ ਉੱਪਰ ਧਿਆਨ ਦੇਣ ਦੀ ਬਜਾਏ ਉਹ ਆਪਦੇ Akali Dal ਦਾ ਜੋ ਜੋ ਪਤਾਲ ਦੇ ਵਿੱਚ ਵੜਦੀ ਜਾ ਰਹੀ ਹੈ Akali Dal, ਉਹਦਾ ਗਿਰਾਵਟ ਗਿਰਾਵਟ ਵੱਲ ਚੱਲਿਆ ਹੋਇਆ ਉਹਨਾਂ ਦਾ ਗ੍ਰਾਫ, ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਨ ਤਾਂ ਸ਼ਾਇਦ ਅੱਗੇ ਨੂੰ ਜ਼ਮਾਨਤਾਂ ਉਹਨਾਂ ਦੀਆਂ ਬਚ ਜਾਣ।
ਸਰ, ਜਿਹੜੇ ਐਲੀਗੇਸ਼ਨ ਲਗਾਏ ਹੁੰਦੇ, ਕਿੰਨੀ ਕੁ ਸੱਚਾਈ ਹੈ ਜਿਹੜੇ ਜਿਹੜੇ ਉਹ ਕਹਿ ਰਹੇ ਕਿ ਹਾਂ ਵੀ Z plus security advisor ਨੂੰ
ਕਿਹੜੇ ਐਲੀਗੇਸ਼ਨ ਜੀ? Total nonsense, ridiculous ridiculous ਹੈ ਜੀ ਸਭ। ਉਹਨਾਂ ਨੂੰ ਮੈਂ ਇਹੀ ਕਹਿ ਰਿਹਾ ਵੀ ਉਹਨਾਂ ਨੂੰ ਫੋਬੀਆ ਹੋਇਆ ਹੋਇਆ। ਜੇ ਇੰਨਾ ਹੀ ਧਿਆਨ ਉਹ Akali Dal ਦੇ ਸਰਵਾਈਵਲ ਵੱਲ ਲਾ ਦੇਣ ਤਾਂ ਬਿਹਤਰ ਹੋਏਗਾ।
ਸਰ, ਲੁਧਿਆਣਾ ਵੈਸਟ ਜਿਮਨੀ ਇਲੈਕਸ਼ਨ ਹੋਣੇ ਆ ਹੁਣ ਜਿਹੜੇ, ਤੇ ਪਾਰਟੀ ਗੋਗੀ ਦੇ ਫੈਮਿਲੀ ਨੂੰ ਦੇਗੀ ਜਾਂ ਕਿਸੇ ਹੋਰ ਬਾਹਰੋਂ ਕੈਂਡੀਡੇਟ ਆਏਗਾ?
ਨਹੀਂ, ਇਹ ਬੜਾ ਪ੍ਰੀਮੈਚੁਰ ਸਵਾਲ ਹੈ ਜੀ ਹਜੇ। ਜੋ ਜਿਵੇਂ ਪਰਿਵਾਰ ਚਾਹੇਗਾ, ਜਿਵੇਂ ਸਾਰੇ ਸਾਥੀ ਚਾਹਣਗੇ, ਜਿਵੇਂ ਸਮਰਥਕ ਚਾਹਣਗੇ। ਸਾਡੀ ਪਾਰਟੀ ਹੈ ਜਿਹੜੀ, ਉਹ ਸਾਰੇ ਦਾ ਸਾਰਾ ਹੀ ਇੱਕ ਪਰਿਵਾਰ ਹੈ। ਸੋ ਸਾਰਿਆਂ ਨੂੰ ਸਲਾਹ ਮਸ਼ਵਰੇ ਦੇ ਨਾਲ, ਜਿਵੇਂ ਅਸੀਂ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਕੀਤਾ, ਉਵੇਂ ਹੀ ਉਸੇ ਤਰੀਕੇ ਦੇ ਨਾਲ ਸਾਰੇ ਸਲਾਹ ਮਸ਼ਵਰੇ ਦੇ ਨਾਲ ਫੈਸਲਾ ਹੋਏਗਾ।
ਪਰਿਵਾਰ ਨਾਲ ਕੋਈ ਗੱਲਬਾਤ ਹੋਈ ਹੈ?
ਰੋਜ਼ ਹੀ ਗੱਲਾਂ ਬਾਤਾਂ ਹੁੰਦੀਆਂ, ਮੇਰਾ ਆਪਣਾ ਪਰਿਵਾਰ ਹੈ ਜੀ।
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪਾਰਟੀ ਹਾਈ ਕਮਾਂਡ ਦਾ, ਸ਼੍ਰੀ Arvind kejriwal ਜੀ ਦਾ, ਸਾਡੇ ਸੀਐਮ Bhagwant Mann ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਨਾਲ ਦੀ ਨਾਲ ਸਾਰੇ ਕੌਂਸਲਰ ਸਾਹਿਬਾਨਾਂ ਦਾ ਔਰ ਖਾਸ ਤੌਰ ਤੇ ਸਾਰੇ ਐਮਐਲਏ ਸਾਹਿਬਾਨ ਔਰ ਜਿੰਨੀ ਲੋਕਲ ਲੀਡਰਸ਼ਿਪ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਵਿਸ਼ਵਾਸ ਜਤਾਇਆ ਔਰ ਇਸ ਲਾਇਕ ਸਮਝਿਆ ਔਰ ਇੰਨੀ ਵੱਡੀ ਜ਼ਿੰਮੇਵਾਰੀ ਜੋ ਦਿੱਤੀ ਹੈ। ਔਰ ਮੇਰੇ ਜਿੰਨੇ ਵੀ ਵੀਰ, ਮੇਰੀਆਂ ਭੈਣਾਂ ਜੋ ਕੌਂਸਲਰ ਬਣੇ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਅਸੀਂ ਲੁਧਿਆਣੇ ਦੀ ਡਿਵੈਲਪਮੈਂਟ ਤੇ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ
ਲੁਧਿਆਣਾ
ਮੈਮ, ਤੁਹਾਡਾ ਵਿਜ਼ਨ
ਕਰਾਂਗੇ।
ਈਸਟ ਤੋਂ ਨਿਧੀ ਗੁਪਤਾ ਦਾ ਨਾਮ ਵੀ ਚੱਲ ਰਿਹਾ ਸੀਗਾ, ਪਰ ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ ਵਾ।
ਕੀ ਹੈ ਮੈਮ?
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਵਾ?
ਜੀ, ਮੇਰੀ ਨਿਧੀ ਗੁਪਤਾ ਜੀ ਨੇ, ਜੋ ਮੇਰੀ ਉਹ ਭੈਣ ਆ, ਅਸੀਂ ਇਕੱਠਿਆਂ ਨੇ ਬਹੁਤ ਲੰਬਾ ਸਮਾਂ ਕੰਮ ਕੀਤਾ ਪਾਰਟੀ ਵਾਸਤੇ ਔਰ ਅੱਗੇ ਵੀ ਅਸੀਂ ਇਕੱਠੇ ਹੋ ਕੇ ਇਸੇ ਤਰੀਕੇ ਦੇ ਨਾਲ ਕੰਮ ਕਰਾਂਗੇ। ਔਰ ਸਾਰੀਆਂ ਹੀ ਭੈਣਾਂ, ਜਿੰਨੀਆਂ ਹੋਰ ਵੀ ਕੌਂਸਲਰਸ ਬਣੀਆਂ ਨੇ ਜਾਂ ਜਿੰਨੇ ਹੋਰ ਵੀ ਮੇਰੇ ਵੀਰ ਕੌਂਸਲਰ ਬਣੇ ਨੇ, ਅਸੀਂ ਇਕੱਠੇ ਹੋ ਕੇ ਪਚਾਨਵੇਂ ਦੇ ਪਚਾਨਵੇਂ ਵਾਰਡਾਂ ਨੂੰ ਇਸ ਤਰ੍ਹਾਂ ਨਾਲ ਬਦਲਾਂਗੇ ਕਿ ਵਾਕਈ ਪੰਜਾਬ ਦੇ ਵਿੱਚ ਇਹ ਇਤਿਹਾਸ ਵਾਕਈ ਦੁਬਾਰਾ ਰਚਿਆ ਜਾਏਗਾ ਕਿ ਲੁਧਿਆਣੇ ਦਾ ਕੰਮ ਜਿਹੜਾ ਉਹ ਨੰਬਰ ਵਨ ਤੇ ਹੋ ਰਿਹਾ।
ਮੈਮ, ਲੁਧਿਆਣੇ ਦੇ ਵਿੱਚ ਚੁਣੌਤੀਆਂ ਚੁਣੌਤੀਆਂ ਬਹੁਤ ਹੈ।
ਸਮੱਸਿਆ ਕਾਫੀ ਗੰਭੀਰ ਹੈ।
ਲੁਧਿਆਣਾ ਸਾਨਾ ਵੱਡਾ ਸ਼ਹਿਰ ਹੈ ਤੇ ਸਾਨਾ ਵੱਡੀ ਨਗਰ ਨਿਗਮ ਹੈ, ਇੱਥੇ ਚੁਣੌਤੀਆਂ ਵੀ ਉਸ ਹਿਸਾਬ ਦੀਆਂ ਆਈਆਂ।
ਜੀ
ਕਿਸ ਤਰ੍ਹਾਂ ਤੁਸੀਂ ਇਹਨਾਂ ਚੁਣੌਤੀਆਂ ਤੋਂ ਪਾਰ ਹੋਵੋਗੇ?
ਜੀ, ਲੁਧਿਆਣਾ ਵਾਸੀਆਂ ਦੇ ਆਸ਼ੀਰਵਾਦ ਨਾਲ ਜੇ ਅੱਜ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ, ਜੇ ਅੱਜ ਸਭ ਤੋਂ ਵੱਧ ਬਹੁਮਤ ਆਮ ਆਦਮੀ ਪਾਰਟੀ ਦੇ ਕੌਂਸਲਰਸ ਨੂੰ ਮਿਲੀ ਹੈ, ਤਾਂ ਇਹ ਜਿਹੜੀਆਂ ਚੁਣੌਤੀਆਂ ਨੇ ਇਹ ਵੀ ਆਮ ਆਦਮੀ ਲੁਧਿਆਣਾ ਵਾਸੀਆਂ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੇ ਸਾਥ ਦੇ ਨਾਲ ਇਹ ਚੁਣੌਤੀਆਂ ਵੀ ਜ਼ਰੂਰ ਕੀਤੀਆਂ ਜਾਣਗੀਆਂ।
ਮੈਂ ਵਿਰੋਧੀ ਧਿਰ ਸ਼ੁਰੂ ਅੱਜ ਤੇ ਅੱਜ ਤੇ ਮੌਕਾ ਦਿਖਿਆ, ਕਾਫੀ ਉਹਨਾਂ ਨੇ ਵਿਰੋਧ ਕੀਤਾ ਕਿ ਸਾਨੂੰ VOTING ਦਾ ਮੌਕਾ ਨਹੀਂ ਦਿੱਤਾ ਗਿਆ, ਗੱਲਬਾਤ ਨਹੀਂ ਕਰਦੇ। ਤੁਹਾਨੂੰ ਲੱਗਦਾ ਕਿਵੇਂ ਉਹਨਾਂ ਨੂੰ ਸਾਧਿਆ ਜਾਵੇਗਾ ਵਿਰੋਧੀ ਧਿਰ ਨੂੰ?
ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਗਿਆ। ਬਕਾਇਦਾ ਮਾਈਕ ਦਿੱਤੀ ਗਈ ਸੀ, ਹੈਂਡਸ ਰੇਜ਼ ਕਰਕੇ VOTING ਹੋਈ ਹੈ ਔਰ ਉਸ VOTING ਦੇ ਆਧਾਰ ਤੇ ਦੇਖੋ, ਦੋਨਾਂ ਦੀ ਆਪਸ਼ਨ ਹੁੰਦੀ ਹੈ, ਆਈਦਰ ਬਾਈ ਰੇਜ਼ਿੰਗ ਹੈਂਡਸ ਔਰ ਬਾਈ ਬੈਲਟ ਪੇਪਰ।
ਬੈਲਟ ਬੈਲਟ ਦੇ ਨਾਲ VOTING ਦੀ ਮੰਗ ਕਰ ਰਹੇ ਹੋ।
ਸੋ ਜੇ ਜੋ ਠੀਕ ਲੱਗਿਆ ਉਹ ਕਰਵਾਇਆ ਗਿਆ ਹੈ। ਸੋ ਐਡਮਿਨਿਸਟ੍ਰੇਸ਼ਨ ਵਾਸ there, ਤੋਂ ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਉਹ ਕਹਿੰਦੇ ਉਹ ਉਹਨਾਂ ਉਹਨਾਂ ਦਾ ਇੱਕ ਇਹ ਵੀ ਐਲੀਗੇਸ਼ਨ ਹੈ ਕਿ ਜਿਹੜੇ ਕੌਂਸਲਰਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਦੇ ਕੇ ਨਿਗਮ ਦੇ ਵਿੱਚ ਹਾਊਸ ਬਣਾਇਆ ਵਾ, ਉਹਨਾਂ ਨੂੰ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੇ ਲਾ- ਅ, ਅਹੁਦੇ ਜਿਹੜੇ ਨਿਵਾਜਣ ਦੀ ਗੱਲ ਕੀਤੀ ਗਈ ਸੀ ਤੇ ਹਾਊਸ ਜ਼ਿਆਦਾ ਦੇਰ ਚੱਲਣ ਵਾਲਾ ਨਹੀਂ ਹੈ।
ਦੇਖੋ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਲੈਟ them ਬੀ। ਸਾਡਾ ਕੰਮ ਸਿਰਫ ਇੱਕੋ ਹੀ ਹੈ, ਡਿਵੈਲਪਮੈਂਟ ਦੇ ਮੁੱਦੇ ਨੂੰ ਆਪਾਂ ਲੈ ਕੇ ਚੱਲੀਏ, ਆਲੇ ਦੁਆਲੇ ਨਾ ਦੇਖਦੇ ਹੋਏ ਸਿਰਫ ਆਪਾਂ ਲੁਧਿਆਣਾ ਵਾਸੀਆਂ ਵਾਸਤੇ, ਲੁਧਿਆਣੇ ਵਾਸਤੇ ਕੰਮ ਕਰੀਏ ਤੇ ਡਿਵੈਲਪਮੈਂਟ ਦੇ ਜਿਹੜੇ ਕਾਰਜ ਜ਼ਰੂਰ ਉਹ ਹੀ ਕਰਨ।
ਪ੍ਰਿੰਸੀਪਲ ਪ੍ਰਿੰਸੀਪਲ ਇੰਦਰਜੀਤ ਕੌਰ ਦਾ ਐਜ਼ ਮੇਅਰ ਪਹਿਲਾ ਕੰਮ ਕੀ ਰਹੇਗਾ?
ਡੈਫੀਨੇਟਲੀ ਪਹਿਲਾ ਜਿਹੜਾ ਕੰਮ ਹੋਏਗਾ ਉਹ ਲੁਧਿਆਣੇ ਦੇ ਲਈ ਜੋ ਵੀ ਅੱਛਾ ਸਟੈਪ ਹੋ ਸਕਦਾ, ਚਾਹੇ ਉਹ ਬੁੱਢੇ ਨਾਲੇ ਨੂੰ ਲੈ ਕੇ ਕਹੀਏ।
ਕੋਈ ਐਸਾ ਕੰਮ ਜਿਹੜਾ ਤੁਸੀਂ ਸੋਚਿਆ ਹੋਵੇ ਕਿ ਹਾਂ ਵੀ ਇਹ ਪਹਿਲਾ ਸਾਨਾ ਪਹਿਲਾ ਕੰਮ ਇਹ ਕਰਨਾ ਵਾ?
ਜੀ ਬਿਲਕੁਲ, ਇੱਕ ਵਾਰ ਡਿਸਕਸ਼ਨ ਕਰਕੇ ਜਿੰਨੇ ਵੀ ਕੰਮ ਨੇ, ਮੈਨੂੰ ਤਾਂ ਲੱਗਦਾ ਉਹ ਸਾਰੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ। ਸੋ ਕੋਈ ਇੱਕ ਦੱਸ ਪਾਣਾ ਮੇਰੇ ਲਈ ਪੋਸੀਬਲ ਨਹੀਂ ਹੈ। ਜੀ ਬਿਲਕੁਲ, ਸਾਰੇ ਕੌਂਸਲਰ ਸਾਹਿਬਾਨਾਂ ਨੂੰ ਇਕੱਠੇ ਲੈ ਕੇ, ਸਾਰੇ ਹਾਊਸ ਨੂੰ ਇਕੱਠੇ ਲੈ ਕੇ ਜੋ ਵੀ ਕੰਮ ਹੋਏਗਾ ਡਿਵੈਲਪਮੈਂਟ ਦਾ ਉਹ ਅਸੀਂ ਜ਼ਰੂਰ ਕਰਾਂਗੇ।
ਬੁੱਢਾ ਵਾਲੇ ਲੈ ਕੇ ਰੋਪ।
ਕੋਈ ਪਹਿਲ ਨਹੀਂ, ਕੋਈ ਦੂਜ ਨਹੀਂ, ਸਾਰੇ ਕੰਮਾਂ ਦੀ ਜਿਹੜੀ ਪ੍ਰਾਇਓਰਟੀ ਹੈ ਉਨੀ ਹੀ ਜ਼ਿਆਦਾ ਹੁੰਦੀ ਹੈ ਔਰ ਸਾਰੇ ਕੰਮਾਂ ਨੂੰ ਹੀ ਬਹੁਤ ਅੱਛੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ।
ਅਰੇ ਬੁੱਢੇ ਵਾਲੇ ਕੰਮ ਬੇਟਾ, ਇੱਕ ਲਾਸਟ ਸਵਾਲ ਹੈ ਮੈਡਮ, ਬੁੱਢੇ ਵਾਲੇ।
ਧੰਨਵਾਦ ਜੀ।
ਜੀ ਬਿਲਕੁਲ, ਇਹ ਸੀਗੇ ਪ੍ਰਿੰਸੀਪਲ ਇੰਦਰਜੀਤ ਕੌਰ, ਜਿਹੜੇ ਲੁਧਿਆਣਾ ਦੇ ਪਹਿਲਾ ਮਹਿਲਾ ਮੇਅਰ ਦੇ ਰੂਪ ਦੇ ਵਿੱਚ ਉਹਨਾਂ ਨੇ ਅਹੁਦਾ ਸੰਭਾਲਿਆ ਵਾ ਤੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਜਿਹੜਾ ਵਾ ਕਹਿੰਦੇ ਨੇ ਕਿ ਲੁਧਿਆਣਾ ਦੀ ਬਿਹਤਰੀ ਵਾਸਤੇ ਕੰਮ ਕੀਤਾ ਜਾਏਗਾ, ਕੋਈ ਵੀ ਪ੍ਰਾਇਓਰਟੀ ਦਾ ਕੰਮ ਹੋਏਗਾ ਉਸ ਨੂੰ ਪ੍ਰਾਇਓਰਟੀ ਤੇ ਲੈ ਕੇ ਕਰਾਂਗੇ ਤੇ ਵਿਰੋਧੀ ਧਿਰਾਂ ਨੂੰ ਨਾਲ ਲੈ ਕੇ ਲੁਧਿਆਣਾ ਦੀ ਡਿਵੈਲਪਮੈਂਟ ਕਰਾਵਾਂਗੇ। ਤਾਂ ਲੁਧਿਆਣਾ ਨੂੰ ਹੁਣ ਪਹਿਲੀ ਮਹਿਲਾ ਮੇਅਰ ਦੇ ਰੂਪ ਦੇ ਵਿੱਚ ਪ੍ਰਿੰਸੀਪਲ ਇੰਦਰਜੀਤ ਕੌਰ ਮਿਲ ਚੁੱਕੇ ਨੇ। ਤਾਂ ਹੁਣ ਆਉਣ ਵਾਲੇ ਦਿਨਾਂ ਵਿੱਚ ਦੇਖਣਾ ਹੋਏਗਾ ਕਿ ਪੰਜਾਬ ਦੀ ਸਭ ਤੋਂ ਵੱਡੀ ਨਗਰ ਨਿਗਮ ਲੁਧਿਆਣਾ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਕਿਸ ਤਰ੍ਹਾਂ ਚੱਲਦੇ ਨੇ ਤੇ ਵਿਰੋਧੀ ਧਿਰਾਂ ਇਹਨਾਂ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਕਿੰਨਾ ਕੁ ਯੋਗਦਾਨ ਪਾਉਂਦੀਆਂ ਵਾ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, Ludhiana.